ਬਿਟੀ ਦਾ ਨਾਮ ਸ਼ਮੀਤ ਸਿੰਘ ਹੈ ਤੇ ਇਹਨੂੰ ਇੱਕ ਬਹੁਤ ਹੀ ਗੰਭੀਰ ਬਿਮਾਰੀ ਜਿਹੜੀ ਜੈਨੇਟਿਕ ਡਿਸਆਰਡਰ ਹੁੰਦਾ ਹੈ ਡੀਐਮਡੀ ਕਰਕੇ ਆ ਡਿਸ਼ੈਨ ਮਸਕਲਰ ਡਿਸਟਰੋਫੀ ਇਹਦੇ ਵਿੱਚ ਬੱਚਿਆਂ ਦੇ ਮਾਸਪੇਸ਼ੀ ਕਮਜ਼ੋਰ ਹੋ ਜਾਂਦੇ ਆ ਹੌਲੀ ਹੌਲੀ ਚੱਲਣਾ ਤੁਰਨਾ ਫਿੱਦਾ ਸਾਰਾ ਕਮਜ਼ੋਰ ਹੋ ਜਾਂਦਾ ਹੈ ਨਾਲੇ ਹੁਣ ਆ ਆਪਾਂ ਆਪਣੀ ਗੱਡੀ ਨੂੰ ਤਿਆਰ ਕੀਤਾ ਆ ਤੇ ਇਹਦਾ ਇੱਕ ਮੁਹਿੰਮ ਬਣਾਈ ਆ ਜਿਸ ਚ ਹੈਸ਼ਟੈਗ ਸੇ ਵਿਸ਼ਮੀਤ ਵਿਸ਼ਮੀਤ ਨੂੰ ਬਚਾਓ ਕਰਕੇ ਅਸੀਂ ਪੂਰੇ ਭਾਰਤ ਵਿੱਚ ਜਾਵਾਂਗੇ ਤੇ ਸਾਰੇ ਲੋਕਾਂ ਨੂੰ ਜਾਗਰੂਕ ਕਰਾਂਗੇ ਤੇ ਰੱਬਾ ਉਹਨਾਂ ਦਾ ਹੱਥ ਜੋੜ ਕੇ ਬੇਨਤੀ ਵੀ ਕਰਦੇ ਆਂ ਅੱਗੇ ਆਣ ਵੱਧ ਚੜ ਕੇ ਸਾਡੀ ਮਦਦ ਕਰਨ ਤਾਂ ਕਿ ਮੈਂ ਆਪਣੇ ਬੱਚੇ ਦੀ ਜ਼ਿੰਦਗੀ ਬਚਾ ਸਕਾਂ ਖਰਚਾ ਤੇ ਭਾਜੀ 27 ਕਰੋੜ ਦਾ ਆ ਕੁੱਲ 1.5 ਕਰੋੜ ਦੇ ਲਗਭਗ ਕਹੀਂ ਪਹੁੰਚ ਗਏ ਆ ਜਾਂਦੇ ਰਾਤ ਵਿੱਚ ਖੁਦ ਉਹਨਾਂ ਕੋ ਮੈਨੂੰ ਵੇਖਣ ਦੇਖ ਕੇ ਮੈਨੂੰ ਪੁੱਛਣਾ ताकि मैं कि तुसी किस काम ਲਈ ਜਾ ਰਹੇ ਹੋ ਤੇ ਮੈਂ ਲੋਕਾਂ ਨੂੰ ਦੱਸ ਸਕਾਂ ਤਾਂ ਜੋ ਲੋਕ ਮੇਰੀ ਮਦਦ ਕਰ ਸਕਣ ਜਗਾ ਜਗਾ ਜਾ ਕੇ ਲੋਕਾਂ ਆ ਕੇ ਅਪੀਲ ਕਰਾਂਗੇ ਜਾ ਕੇ ਆਪਣੇ ਬੱਚੇ ਲਈ ਅਪੀਲ ਕਿ ਆਪਾਂ ਬੱਚੇ ਆਪਾਂ ਲਈ ਭੀਖ ਹੀ ਮੰਗਾਗਾ ਮੈਂ ਆਪਣੇ ਲਈ ਕਿ ਹਾਂ ਵੀ ਮੇਰੀ ਬੱਚੀ ਜਾਨ ਬਚ ਸਕੇ ਹੁਣ ਤੱਕ ਕਿੰਨੇ ਕ ਫੈਕਟੇ ਹੋ ਗਏ ਤੁਹਾਨੂੰ ਹੁਣ ਤੱਕ ਆਪਾਂ 1.5 ਕਰੋੜ ਦੇ ਲਗਭਗ ਪਹੁੰਚ ਗਏ ਹਾਂ ਤੇ ਕੀ بیٹے ਦਾ ਨਾਮ ਤਾਂ ਕੀ ਦੱਸੋ ਸਾਰਾ ਬੇਟੀ ਦਾ ਨਾਮ ਰਸ਼ਮੀਤ ਸਿੰਘ ਹੈ ਤੇ ਇਹਨੂੰ ਇੱਕ ਬਹੁਤ ਹੀ ਗੰਭੀਰ ਬਿਮਾਰੀ ਜਿਹੜੀ ਜੈਨੇਟਿਕ ਡਿਸਆਰਡਰ ਹੁੰਦਾ ਹੈ ਡੀਐਮਡੀ ਕਰਕੇ ਆ ਡਿਸ਼ੈਨ ਮਸਕুলਰ ਡਿਸਟਰੋਫੀ ਇਹਦੇ ਵਿੱਚ ਬੱਚਿਆਂ ਦੇ ਮਾਸਪੇਸ਼ੀ ਕਮਜ਼ੋਰ ਹੋ ਜਾਂਦੇ ਆ ਹੌਲੀ ਹੌਲੀ ਚੱਲਣਾ ਤੁਰਨਾ ਫਿਰਦਾ ਸਾਰਾ ਕਮਜ਼ੋਰ ਹੋ ਜਾਂਦਾ ਹੈ ਤੇ ਅੱਜ ਅੱਜ ਵੀ ਤੁਸੀਂ ਪ੍ਰਾਰਲਾ ਕਰ ਰਹੇ ਜੀ ਸਾਨੂੰ 1.5-2 ਮਹੀਨੇ ਹੋ ਗਏ ਆ ਅਸੀਂ ਪਹਿਲਾਂ ਵੀ ਨਿਊਜ਼ ਆਈ ਸੀ ਤੇ ਅਸੀਂ ਸਾਰਿਆਂ ਨੂੰ ਉਹੀ ਦੁਹਾਰ ਲਈ ਸੀ ਕਿ ਜਿੰਨਾ ਹੋ ਸਕੇ ਵੱਚੜ ਕੇ ਸਾਡੀ ਬਦਕ ਕਰਨ ਕਿਉਂਕਿ ਸਾਡੇ ਬੱਚੇ ਕੋਲ ਬਹੁਤ ਸਮਾਂ ਘਟਿਆ ਨਾਲੇ ਹੁਣ ਆ ਆਪਾਂ ਆਪਣੀ ਗੱਡੀ ਨੂੰ ਤਿਆਰ ਕੀਤਾ ਆ ਤੇ ਇਹਦਾ ਇੱਕ ਮੁਹਿੰਮ ਬਣਾਈ ਆ ਜਿਸ ਵਿੱਚ #saveashmeet ਕਸ਼ਮੀਤ ਨੂੰ ਬਚਾਓ ਕਰਕੇ ਅਸੀਂ ਪੂਰੇ ਭਾਰਤ ਵਿੱਚ ਜਾਵਾਂਗੇ ਤੇ ਸਾਰੇ ਲੋਕਾਂ ਨੂੰ ਜਾਗਰੂਕਤੂ ਕਰਾਂਗੇ ਤੇ ਰੱਬਾ ਉਹਨਾਂ ਦਾ ਹੱਥ ਜੋੜ ਕੇ ਬੇਨਤੀ ਵੀ ਕਰਦੇ ਆ ਅੱਗੇ ਆਣ ਵੱਧ ਛੜ ਕੇ ਹਦੀ ਮਦਦ ਕਰਨ ਤਾਂ ਕਿ ਮੈਂ ਆਪਣੇ ਬੱਚੇ ਦੀ ਜ਼ਿੰਦਗੀ ਬਚਾ ਸਕਾਂ ਕਿੰਨਾ ਖਰਚਾ ਲੱਗਣਾ ਖਰਚਾ ਤੇ ਭਾਜੀ 27 ਕਰੋੜ ਦਾ ਆ કુલ ਕਿੰਨੀ ਮਦਦ ਹੋ ਗਈ ਡੇਢ ਕਰੋੜ ਦੇ ਲਗਭਗ ਅਸੀਂ ਪਹੁੰਚ ਗਏ ਆ ਇਹ ਹੁਣ ਭਾਰਤ ਯਾਤਰਾ ਕਿੱਥੇ ਕਿੱਥੇ ਜਾ ਰਹੀ ਹੈ ਆਪਾਂ ਆਪਣੀ ਭਾਰਤ ਯਾਤਰਾ ਕੋਈ ਸਭ ਗੁਰਦੁਆਰਾ ਤੋਂ ਸਟਾਰਟ ਕਰਕੇ ਹੁਣ ਹਰਮੰਦਰ ਸਾਹਿਬ ਚੱਲੇ ਆ ਉਥੋਂ ਜਾ ਕੇ ਫਿਰ ਆਪਾਂ ਦਿੱਲੀ ਜਾਵਾਂਗੇ ਬੰਗਲਾ ਸਾਹਿਬ ਬੰਗਲਾ ਸਾਹਿਬ ਤੋਂ ਜਿਹੜਾ ਵੀ ਰਾਸਤੇ 'ਚ ਗੁਰਦੁਆਰਾ ਆਏਗਾ ਚਾਹੇ ਭਾਵੇਂ ਰਾਜਸਥਾਨ ਸਟੇਟ ਯੂਪੀ ਆਏਗਾ ਯੂਪੀ ਦੇ ਗੁਰਦੁਆਰੇ ਫਿਰ ਆਪਾਂ ਉਹ ਤੋਂ ਅੱਗੇ ਜਾਵਾਂਗੇ ਬਿਹਾਰ ਪਟਨਾ ਸਾਹਿਬ ਨੰਦਪੁਰ ਸਾਹਿਬ ਹਜੂਰ ਸਾਹਿਬ ਜਿਹੜੇ ਵੀ ਗੁਰਦੁਆਰੇ 'ਚ ਆਪਾਂ ਮੱਥਾ ਟੇਕ ਸਕਾਂਗੇ ਆਪਣੇ ਬੱਚੇ ਨੂੰ ਆਸ਼ੀਰਵਾਦ ਵੀ ਦਿਵਾਵਾਂਗੇ ਨਾਲੇ ਇਸ ਗੱਲ ਨੂੰ ਸਾਰੇ ਲੋਕਾਂ ਤੱਕ ਵੀ ਪਹੁੰਚਾਵਾਂਗੇ ਸਰ ਇਹ ਪ੍ਰਾਣਾ ਜੋ ਕਰ ਰਿਹਾ ਮੈਂ ਆਪਣੇ ਬੱਚੇ ਦੀ ਜਾਨ ਬਚਾਉਣ ਲਈ ਇੱਕ ਮੁਹਿੰਮ ਸ਼ੁਰੂ ਕਰ ਰਿਹਾ ਹਾਂ ਜੋ ਕਿ ਮੈਂ ਆਪਣੇ ਸ਼ਹਿਰ ਜਡੇਵਾਲਾਗੁਰੂ ਤੋਂ ਸ਼ੁਰੂ ਕਰਦੇ ਹੋਏ ਅੰਮ੍ਰਿਤਸਰ ਸਾਹਿਬ ਸੀ ਅੰਮ੍ਰਿਤਸਰ ਸਾਹਿਬ ਜਾਵਾਂਗਾ ਤੇ ਉੱਥੋਂ ਹਰਮੰਦਰ ਸਾਹਿਬ ਤੋਂ ਵੀ ਆਪਾਂ ਮੱਥਾ ਟੇਕਦੇ ਹੋਏ ਆਪਾਂ 올 ਇੰਡੀਆ ਜਿੰਨੇ ਵੀ ਸਾਡੇ ਗੁਰਦੁਆਰੇ ਆ ਜੋ ਕੋ ਸੰਸਥਾਵਾਂ ਵਾ ਸਟੇਟਾਂ ਵਾ ਸਾਰੀ ਜਗ੍ਹਾ ਘੁੰਮਾਂਗੇ ਤੇ ਜਗਾ ਜਗਾ ਜਾ ਕੇ ਲੋਕਾਂ ਅੱਗੇ ਅਪੀਲ ਕਰਾਂਗੇ ਜਾ ਕੇ ਆਪਣੇ ਬੱਚੇ ਲਈ ਅਪੀਲ ਕੀ ਆਪਾ ਬੱਚੇ ਆਪਣੇ ਲਈ ਭੀਖ ਹੀ ਮੰਗਾਗਾ ਮੈਂ ਆਪਣੇ ਲਈ ਕਿ ਹਾਂ ਵੀ ਮੇਰੇ ਬੱਚੇ ਜਾਨ ਬਚ ਸਕੇ ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ 27 ਕਰੋੜ ਬਹੁਤ ਵੱਡੀ ਰਕਮ ਹੈਗੀ ਹੈ ਪਰ ਵੇਖਿਆ ਜਾਵੇ ਤੇ ਆਪਣੀ ਦੇਸ਼ ਦੀ ਜਨਸੰਖਿਆ ਕੇ ਕੁਝ ਵੀ ਨਹੀਂ ਹੈਗਾ ਅਗਰ ਦੇਖਿਆ ਜਾਵੇ 5 ਲੱਖ ਬੰਦਾ 5 500 ਬੰਦੇ ਤੇ ਭਾਈ ਸਰ 25 ਕਰੋੜ 25 ਕਰੋੜ ਰੁਪਏ ਜਾਂਦਾ ਵਾ ਤੇ ਜੇ ਆਪਣੀ ਦੇਸ਼ ਦੀ ਜਨਸੰਖਿਆ ਬਹੁਤ ਜ਼ਿਆਦਾ ਜਾਂਦੇ ਹੋਏ ਰਾਹ ਦੇ ਵਿੱਚ ਖੁਦ ਉਹਨਾਂ ਨੂੰ ਮੈਨੂੰ ਵੇਖਣ ਦੇ ਕੇ ਮੈਨੂੰ ਪੁੱਛਣ ਤਾਂ ਕਿ ਮੈਂ ਕਿ ਤੁਸੀਂ ਕਿਸ ਕੰਮ ਲਈ ਜਾ ਰਹੇ ਹੋ ਤੇ ਮੈਂ ਲੋਕਾਂ ਨੂੰ ਦੱਸ ਸਕਾਂ ਤਾਂ ਜੋ ਲੋਕ ਮੇਰੀ ਮਦਦ ਕਰ ਸਕਣ ਮੇ ਮਹਮ ਜਿਹੜੀ ਇਹ ਸੇ ਕਰਕੇ ਸ਼ੁਰੂ ਕੀਤੀ ਆ ਜੋ ਮੈਂ ਆਪਣੇ ਪੰਜਾਬ ਤੋਂ ਲੈ ਕੇ ਲਾਸਟ ਸਾਊਥ ਤੇ ਤਾਮਿਲਨਾਡੂ ਤੱਕ ਜਾਇਆ ਜਾਊਂਗਾ ਆਪਣੇ ਬੱਚੇ ਦੀ ਮਦਦ ਲਈ ਲੋਕਾਂ ਕੇ ਹੱਥ ਫੈਲਾ ਕੇ ਮਦਦ ਮੰਗੂਗਾ ਚਾਹੇ ਮੈਨੂੰ ਪੀਖ ਵੀ ਮੰਗਣੀ ਪਈ ਉਹ ਵੀ ਮੰਗੂਗਾ ਆਪਣੇ ਬੱਚੇ ਜਾਨ ਦੀ